ਲੜਕੀ ਦੇ ਨਾਲ ਇੱਕ ਗੈਸਟ ਹਾਊਸ ਦੇ ਵਿੱਚ ਗਏ ਇੱਕ ਨੌਜਵਾਨ ਲੜਕੇ ਦੀ ਗੈਸਟ ਹਾਊਸ ਦੇ ਹੀ ਕਮਰੇ ਦੇ ਬਾਥਰੂਮ ਦੇ ਅੰਦਰ ਸਵੇਰ ਵੇਲੇ ਲਾਸ਼ ਮਿਲੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਤੇ ਲੜਕੇ ਦੇ ਕੋਲੋਂ ਇੱਕ ਸਿਰਿੰਜ ਵੀ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਗੈਸਟ ਹਾਊਸ ਦੇ ਮਾਲਕ ਦੇ ਮੁਤਾਬਿਕ ਲੜਕਾ ਅਤੇ ਲੜਕੀ ਰਾਤ ਵੇਲੇ ਉਹਨਾਂ ਕੋਲ ਕਮਰਾ ਲੈਣ ਦੇ ਲਈ ਆਏ ਸੀ ਤੇ ਉਹਨਾਂ ਵੱਲੋਂ ਕਮਰਾ ਲੈ ਕੇ ਕਮਰੇ ਤੇ ਉਹਨਾਂ ਵੱਲੋਂ ਦੋਵਾਂ ਨੂੰ ਕਮਰਾ ਦੇ ਦਿੱਤਾ ਗਿਆ ਤੇ ਸਵੇਰ ਵੇਲੇ ਉਹਨਾਂ ਨੂੰ ਇਸ ਘਟਨਾ ਦਾ ਪਤਾ ਲੱਗਿਆ।
ਮੇਰੇ ਸਾਲੇ ਦਾ ਮੁੰਡਾ।
ਅੱਛਾ, ਸਾਲੇ ਦਾ ਕੀ ਮਸਲਾ ਕੀ ਹੈ ਜੀ ਇਹਦਾ?
ਹਾਂ, ਉਹ ਜਿਹੜਾ ਹੁਣ ਬਹੁਤਾ ਚਿੱਟਾ ਚੱਲ ਪਿਆ, ਟੀਕੇ ਟੂਕੇ ਲਾਈ ਜਾਂਦੇ ਕੁੜੀ, ਉਹ ਲਾ ਕੇ ਓਵਰਡੋਜ਼ ਨਾਲ ਮਰ ਗਏ।
ਅੱਛਾ, ਤੇ ਇੱਕ ਇਹ ਪਤਾ ਲੱਗਿਆ ਕਿ ਕਿਸੇ ਹੋਟਲ ਦੇ ਵਿੱਚ ਇਹ ਕਿਸੇ ਕੁੜੀ ਦੇ ਨਾਲ ਰਿਹਾ ਸੀ ਰਾਤ?
ਹਾਂ ਜੀ, ਉਹਦਾ ਜਨਮ ਦਿਨ ਤਾਂ ਜੀ ਕਿਸੇ ਲੈ ਗਿਆ ਹੁਣ ਆਪਣੀ ਸਹੇਲੀ ਨੂੰ, ਉੱਥੇ ਕਿਤੇ ਕੰਮ ਹੋਇਆ।
ਅੱਛਾ, ਤੇ ਅਹ, ਕੁੜੀ ਦਾ ਪਤਾ ਲੱਗ ਗਿਆ ਜੀ ਕੌਣ ਸੀ ਉਹ?
ਕੁੜੀ ਹੋਰ ਸਟੇਟ ਦੀ ਹੈ, ਉਰੀ ਹੈ ਥਾਣੇ।
ਅੱਛਾ ਜੀ, ਤੇ ਅਹ, ਕਿਸੇ ਪਾ ਕਿਸੇ ਪਰ ਸ਼ੱਕ ਹੋਵੇ ਤੁਹਾਨੂੰ ਕੋਈ?
ਉਹਨਾਂ ਨੇ ਨਹੀਂ ਛੱਡ ਸਕੋ।
ਮਤਲਬ ਕਿ ਓਵਰਡੋਜ਼ ਦਾ ਮਸਲਾ ਹੈ।
ਹਾਂਜੀ ਹਾਂ।
ਮਸਲਾ ਦੇਖੋ, ਮੈਨੂੰ ਅੱਜ ਸਵੇਰੇ ਕੋਈ ਸਾਢੇ ਕੁ ਨੌ ਵਜੇ ਜਦੋਂ ਡਿਊਟੀ ਸ਼ੁਰੂ ਹੋ ਗਈ, ਅਸੀਂ ਅੱਠ ਵਜੇ ਡਿਊਟੀ 'ਤੇ ਆ ਜਾਂਦੇ ਹਾਂ। ਮੈਨੂੰ ਜਿਹੜਾ ਨਰਸਿੰਗ ਸਟਾਫ ਨੇ ਦੱਸਿਆ, ਜਦੋਂ ਮੈਂ ਰਾਊਂਡ ਕਰਨ ਗਿਆ ਐਮਰਜੈਂਸੀ 'ਚ, ਕਿਉਂਕਿ ਰੂਟੀਨ 'ਚ ਆਪਾਂ ਇੱਕ ਰਾਊਂਡ ਸਵੇਰੇ ਆਉਂਦੇ ਐਮਰਜੈਂਸੀ ਦਾ ਜ਼ਰੂਰ ਕਰਦੇ ਹਾਂ ਵੀ ਕੀ ਹੋਇਆ ਨਾਈਟ ਟਾਈਮ 'ਤੇ, ਕੀ ਕੀ ਹੋਇਆ। ਤਾਂ ਉਹਨੇ ਮੈਨੂੰ ਸਟਾਫ ਨਰਸ ਪ੍ਰਦੀਪ ਕੌਰ ਨੇ ਦੱਸਿਆ ਕਿ ਇਹ ਸੱਤ ਵੱਜ ਕੇ ਦਸ ਮਿੰਟ 'ਤੇ ਇੱਕ ਲੜਕੀ ਆਪਣੀ ਕੋਈ ਟੈਕਸੀ 'ਤੇ ਲੈ ਕੇ ਆਈ ਡੈੱਡ ਬੋਡੀ, ਆਪਣੇ ਸਟਾਫ ਨੇ ਸਟ੍ਰੈਚਰ 'ਤੇ ਉਹਨੂੰ ਪਾ ਕੇ ਅੰਦਰ ਲੈ ਆਏ। ਬੰਦਾ ਜਿਹੜਾ ਸੀ ਬਰੋਡ ਡੈੱਡ ਸੀਗਾ ਤੇ ਉਹਦੇ ਵੱਲੋਂ ਕੁੜੀ ਨੇ ਦੱਸਿਆ ਗਿਆ ਕਿ ਇਹ ਮੈਂ ਹੋਟਲ ਜਨਤਾ ਲੌਜ ਸੈਕਟਰ ਇਕਤਾਲੀ ਚੰਡੀਗੜ੍ਹ ਤੋਂ ਲੈ ਕੇ ਆਈ ਹਾਂ, ਵੀ ਅਸੀਂ ਉੱਥੇ ਰਾਤ ਇਕੱਠੇ ਸੀਗੇ ਤੇ ਇਹਦੀ ਡੈਥ ਸਵੇਰੇ ਹੋ ਗਈ। ਜਦੋਂ ਮੈਂ ਦੇਖਿਆ ਇਹ ਡੈੱਡ ਸੀਗਾ, ਉਹ ਇੱਥੇ ਲੈ ਆਈ। ਜਦੋਂ ਇਹਨਾਂ ਨੇ ਡਾਕਟਰਾਂ ਨੇ ਦੇਖਿਆ ਉਹ ਬਰੋਡ ਡੈੱਡ ਸੀਗੇ ਤੇ ਉਹਨੂੰ ਬਰੋਡ ਡੈੱਡ ਡਿਕਲੇਅਰ ਕਰਕੇ, ਦੇਖੋ ਜਦੋਂ ਕੋਈ ਵੀ ਸਾਡੇ ਕੋਲ ਅਨਨੋਨ ਬੰਦਾ ਜਾਂ ਐਸਾ ਬੰਦਾ ਬੱਤੀ ਸਾਲ ਦਾ ਯੰਗ ਏਜ ਦਾ ਬੰਦਾ ਬਰੋਡ ਡੈੱਡ ਆਉਂਦਾ ਤੇ ਆਪਣੀ ਜ਼ਿੰਮੇਵਾਰੀ ਹੈ, ਸਾਡਾ ਇਹ ਫਰਜ਼ ਹੈ, ਨਾਲੇ ਜੋ ਕਾਨੂੰਨ ਕਹਿੰਦਾ ਅਸੀਂ ਉਹਦੀ ਇਨਫੋਰਮੇਸ਼ਨ ਸਾਡੇ ਡਿਊਟੀ ਡਾਕਟਰ ਜਸਪ੍ਰੀਤ ਬਸੋਤਾ ਜੀ ਨੇ ਪੁਲਿਸ ਨੂੰ ਦੇ ਦਿੱਤੀ।
ਗੈਸਟ ਹਾਊਸ 'ਚ।
ਮਸਲਾ ਸਰ ਇਹ ਸੀਗਾ ਜੀ, ਐਕਚੁਅਲੀ ਮੁੰਡਾ ਕੁੜੀ ਆਏ, ਸਾਢੇ ਨੌ ਵਜੇ ਐਂਟਰੀ ਕਰਾਈ ਸੀ ਉਹਨਾਂ ਨੇ, ਕੁੜੀ ਮੁੰਡੇ ਦੋਨੋਂ ਆਏ ਸੀਗੇ। ਤੇ ਆਪਾਂ ਲਿਖਦੇ ਹੀ ਆ, ਕਹਿੰਦੇ ਜੀ ਅਸੀਂ ਤਾਂ ਇੱਥੇ, ਮੈਂ ਕਿਸ ਪਰਪਸ ਲਈ, ਕਹਿੰਦੇ ਜੀ ਆਪਾਂ ਤਾਂ ਬਰਥਡੇ ਬਣਾਉਣਾ, ਮੁੰਡੇ ਦਾ ਬਰਥਡੇ ਹੈ ਤੇ ਆਪਾਂ ਤਾਂ ਫਤਿਹਗੜ੍ਹ ਜਾਣਾ ਹੈਗਾ, ਇਹਨਾਂ ਨੇ ਫਿਰ ਸਵੇਰੇ ਡਿਊਟੀ ਕਰਨੀ ਹੁੰਦੀ ਹੈ ਤੇ ਇੱਥੇ ਹੀ ਰਹਿਣਾ ਪੈਣਾ ਸਾਨੂੰ ਤੇ ਫਤਿਹਗੜ੍ਹ ਨਹੀਂ ਜਾ ਸਕਦੇ ਅਸੀਂ। ਤੇ ਉਹਨਾਂ ਨੇ ਫਿਰ ਸਟੇ ਕਰਨੀ, ਕਹਿੰਦੇ ਸਵੇਰੇ ਜਾਏਂਗੇ। ਤੇ ਉਸ ਤੋਂ ਬਾਅਦ ਰਾਤੀ ਪਏ ਹੋਣੇ ਉੱਪਰ ਇਹ, ਤੇ ਜਦ ਮੈਡਮ ਨੇ ਉੱਥੇ ਦਰਵਾਜ਼ਾ ਸਵੇਰੇ ਮੈਨੂੰ ਕਹਿੰਦੀ ਕਿ ਸਰ ਉਹ ਦਰਵਾਜ਼ਾ ਨਹੀਂ ਖੁੱਲ੍ਹ ਰਿਹਾ ਉਹਨਾਂ ਦਾ। ਤੇ ਅਸੀਂ ਫਿਰ ਕੀ ਕਰਨਾ ਸੀ ਸਰ, ਜਦ ਦਰਵਾਜ਼ਾ ਖੁੱਲ੍ਹਿਆ ਨਹੀਂ, ਫਿਰ ਪੰਜ ਵਜੇ ਅਸੀਂ ਦਰਵਾਜ਼ਾ ਤੋੜਿਆ, ਭੰਨਿਆ, ਵੀਡੀਓ ਬਣਾਈ ਹੋਈ ਸਾਰੀ।
ਫਿਰ ਦੇਖਿਆ ਜਦ ਅਸੀਂ, ਬੰਦਾ ਉੱਥੇ ਸਰ ਐ ਪੂਰਾ ਗਿਰਿਆ ਹੋਇਆ ਸੀਗਾ ਹਾਫ ਕੱਚੇ 'ਚ, ਮਤਲਬ ਅੱਧਾ ਅੱਧਾ ਨਗਰ ਸੀਗਾ।
ਕੀ ਕੀ ਲੱਗ ਰਿਹਾ ਹੈ?
ਤੇ ਫਿਰ ਜਦ ਆਪਾਂ ਵੀਡੀਓ ਦੇਖਿਆ, ਉਹਨੇ ਇੰਜੈਕਸ਼ਨ ਲਾਇਆ ਸੀ ਸਰ।
ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲਹਾਲ ਪੁਲਿਸ ਵੱਲੋਂ ਇੱਕ ਸੌ ਚੁਹੱਤਰ ਦਾ ਮਾਮਲਾ ਦਰਜ ਕੀਤਾ ਗਿਆ ਹੈ।
ਇਹਦੀ ਡੈੱਡ ਬੋਡੀ ਜਿਹੜੀ ਇੱਥੇ ਸਿਵਲ ਹਸਪੀਟਲ 'ਚ ਆਈ ਸੀ, ਉੱਥੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਸੰਬੰਧੀ ਅੱਜ ਅਸੀਂ ਉਹਨਾਂ ਦੇ ਭਰਾ ਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਉੱਤੇ ਕਾਰਵਾਈ ਕਰਦੇ ਹੋਏ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਵਾ ਰਹੇ ਹਾਂ ਜੀ। ਇਹ ਕਿਤੇ ਜਨਤਾ ਹੋਟਲ ਦੇ ਵਿੱਚ ਰਾਤ ਰੁਕੇ ਸੀਗੇ, ਉੱਥੋਂ ਕਿੰਨਾ ਕਾਰਨ ਕਿੰਨਾ ਕਾਰਨਾਂ ਕਰਕੇ ਇਹਦੀ ਡੈਥ ਹੋਈ ਹੈ, ਇਹਦੇ ਸੰਬੰਧੀ ਅਸੀਂ ਪੋਸਟਮਾਰਟਮ ਦੌਰਾਨ ਅੱਗੇ ਕਾਰਵਾਈ ਕਰਾਂਗੇ।
ਸਰ, ਲੜਕੀ ਦਾ ਪਤਾ ਚੱਲਿਆ ਜਿਹੜੀ ਇਹ ਲਾਸ਼?
ਨਹੀਂ, ਅਸੀਂ ਲੜਕੀ ਬਾਰੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ, ਸਾਨੂੰ ਤਾਂ ਪਰਿਵਾਰ ਨੇ ਇਨਫੋਰਮੇਸ਼ਨ ਦਿੱਤੀ ਹੈ। ਰੁੱਕਾ ਸਾਨੂੰ ਹਸਪੀਟਲ ਤੋਂ ਆਇਆ। ਜੇ ਲੜਕੀ ਲੜਕੀ ਬਾਰੇ ਜਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਜਾਪਦਾ, ਫਿਰ ਹੀ ਅਸੀਂ ਲੜਕੀ ਨਾਲ ਕੰਟੈਕਟ ਕਰਾਂਗੇ।
ਤੇ ਸਰ, ਕੀ ਕੀ ਕਾਰਵਾਈ ਕਰ ਰਹੇ ਹੋ ਜੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਵਾਂਗੇ।
Jagbani ਟੀਵੀ ਲਈ ਸੁਖਵਿੰਦਰ ਦੀ ਰਿਪੋਰਟ।